ਲਓ ਜੀ, ਓਕੇ ਦੀ ਰਿਪੋਰਟ ਹੈ। ਲੈ ਫੜਾ ਮਰਤੀ ਇੱਥੇ। ਥੱਲੇ ਹੱਥ ਨਾ ਰੱਖੀ, ਬਸ ਉਂਗਲ ਨਾ ਹੋਵੇ। ਓਕੇ ਦੀ ਰਿਪੋਰਟ ਹੈ ਸਵੈਗੀ। ਇੱਕ ਮਿੰਟ, ਮਾਈਕ ਬੰਦ ਨੇ ਮੇਰੇ ਖਿਆਲ ਚ।
ਹੈਲੋ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਵਾਜ਼ ਆ ਰਹੀ ਆ?
ਇੱਕ ਮਿੰਟ।
ਜਲਦੀ ਜਲਦੀ ਵਿੱਚ ਕੱਢ ਕੇ
ਓਏ, YouTube ਤੇ ਲਾਈਵ ਹੋ ਕੇ ਦੇਖੋ, ਆਵਾਜ਼ ਆ ਰਹੀ ਹੈ?
ਦੇਖਦੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਹੈਪੀ ਲੋਹੜੀ, ਲੋਹੜੀ ਦੀਆਂ ਮੁਬਾਰਕਾਂ। ਤੇ ਮੁਬਾਰਕਾਂ ਦੇ ਨਾਲ ਇੱਕ ਤੁਹਾਨੂੰ ਤੋਹਫਾ ਲੈ ਕੇ ਆਇਆ। YouTube ਤੇ ਲਾਈਵ ਚੱਲ ਰਿਹਾ ਵੀਰੇ, ਤੇ ਜਿਹੜੇ ਮੇਰੇ ਭਰਾ ਨਵੇਂ ਐਡ ਹੋਏ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ। ਜਿਹੜੇ ਸਾਡੇ ਵੀਡੀਓ ਵਰਨਾ ਦੇਖਦੇ ਹੁੰਦੇ ਨੇ, ਵਰਨਾ ਕਾਰਾਂ ਦੇਖਦੇ ਹੁੰਦੇ ਨੇ, ਤੁਹਾਨੂੰ ਕਾਰਾਂ ਕਿਵੇਂ ਲੱਗਦੀਆਂ ਨੇ ਆਪਣੀਆਂ, ਆਪਣੀ ਰਾਏ ਜ਼ਰੂਰ ਦਿਆ ਕਰੋ। ਤੇ ਜਿਹੜੇ ਮੇਰੇ ਭਰਾ YouTube ਤੋਂ ਦੇਖ ਕੇ ਕਦੋਂ ਕਾਰਾਂ ਲੈ ਕੇ ਆਏ ਨੇ, ਉਹ ਵੀ ਆਪਣੇ ਰਿਵਿਊ ਦਿਆ ਕਰੋ।
ਇੱਕ ਮਿੰਟ, ਇੱਕ ਅੱਗੇ ਹੋ ਜਾ, ਅੱਗੇ ਹੋ ਜਾ।
ਸੋ ਆਵਾਜ਼ ਆ ਰਹੀ ਆ ਬਈ ਸਾਰਿਆਂ ਨੂੰ? ਤੇ ਅੱਜ ਇੱਕ ਮਹੀਨੇ ਬਾਅਦ, ਇੱਕ ਮਹੀਨਾ ਹੋ ਗਿਆ ਮੇਰੇ ਭਰਾਵਾਂ ਨੂੰ ਕਮੈਂਟ ਕਰਦੇ ਨੂੰ। ਸਿਰਫ ਕਮੈਂਟਾਂ ਦੇ ਨਾਲ ਜਿਹੜੇ ਮੇਰੇ ਵੀਰ ਕਮੈਂਟ ਕਰਦੇ ਨੇ, ਉਹਨਾਂ ਲਈ ਵੱਡੀ ਖੁਸ਼ਖਬਰੀ ਆ ਵੀ ਆਪਾਂ ALTO ਲੈ ਕੇ ਆਏ ਆ। ALTO ਦੇਣੀ ਆਪਾਂ ਕਿਵੇਂ ਆ? ਜਿਹੜੇ ਮੇਰੇ ਵੀਰ ਕਮੈਂਟ ਕਰਦੇ ਨੇ, ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਤੇ Video Share ਕਰਦੇ ਨੇ, ਉਹਨਾਂ ਲਈ ਉਹਨਾਂ ਲਈ ਲੈ ਕੇ ਆਏ ਆ ਆਪਾਂ ਇੱਕ ALTO। ALTO ਆਪਾਂ ਗਿਫਟ ਦੇ ਵਿੱਚ ਦੇਣੀ ਆ, ਬਿਲਕੁਲ Free ਦੇ ਵਿੱਚ ਦੇਣੀ ਆ ਬਾਈ। ਕੋਈ ਤੁਹਾਡਾ ਰੁਪਈਆ ਨਹੀਂ ਪਵਾਇਆ, ਕੋਈ ਲੱਕੀ ਡਰਾ ਨਹੀਂ, ਕੋਈ ਕੂਪਨ ਨਹੀਂ, ਸਿਰਫ ਇੱਕ ਇਨਾਮ, ਇੱਕ ਆਫਰ, ਇੱਕ ਗਿਫਟ ਆ ਸਾਡੇ ਵੱਲੋਂ। ਹਰ ਮਹੀਨੇ ਬਾਅਦ ਆਪਾਂ ਇੱਕ ਗਿਫਟ ਕੱਢਦੇ ਹੁੰਦੇ ਆ। ਇਸ ਵਾਰ ਆਪਾਂ ALTO ਲੈ ਕੇ ਆਏ ਆ, ਦੋ ਹਜ਼ਾਰ ਦਸ ਮਾਡਲ ਆ, ਇੱਕ ਲੱਖ ਰੁਪਏ ਦੀ ਕਾਰ ਆ ਬਾਈ। ਜੇ ਆਪਾਂ ਇਹਦੀ ਰੇਟ ਦਾ ਗੱਲ ਕਰੀਏ ਤੇ ਇੱਕ ਲੱਖ ਰੁਪਏ ਦੀ ਕਾਰ ਆ, ਤੁਹਾਡੇ ਸਾਹਮਣੇ ਖੜੀ ਆ। ਇੱਕ ਲੱਖ ਰੁਪਈਆ ਜਿਵੇਂ ਕਹਿ ਦਈਏ ਤੁਹਾਡੇ ਉੱਪਰ ਦੀ ਵਾਰ ਦੇਣਾ ਆਪਾਂ ਨੇ ਅੱਜ। ਇੱਕ ਪਿਆਰ ਕਰਦੇ ਨੇ ਭਰਾ, ਉਹਨਾਂ ਦੀ ਖਾਤਰ ਆਪਾਂ ALTO gift ਬਿਲਕੁਲ Free ਦੇ ਵਿੱਚ। ਆਪਾਂ ਲਾਈਵ ਚੱਲ ਪਿਆ ਤੇ ਸਾਰਾ ਕੁਝ ਲਾਈਵ ਕਰਾਂਗੇ, ਤੇ ਲਾਈਵ ਚੱਲ ਪਿਆ, ਸਾਰਾ ਕੁਝ ਲਾਈਵ ਕਰਾਂਗੇ ਆਪਾਂ। ਲਾਈਵ ਦੇ ਵਿੱਚ ਹੀ, ਲਾਈਵ ਦੇ ਵਿੱਚ ਹੀ ਆਪਾਂ ALTO ਅੱਜ ਤੁਹਾਨੂੰ ਦੇ ਦੇਣੀ ਆ।
ਥੱਲੇ ਹੱਥ ਹੁੰਦਾ ਹੈ।
ਹੁਣ ਕਿਹੜੇ ਮੇਰੇ ਵੀਰ ਦੀ ਆ ਜਿਹਨੂੰ ALTO ਮਿਲਣੀ ਆ Free ਦੇ ਵਿੱਚ, ਦੋ ਚਾਰ ਮਿੰਟ ਵੇਟ ਕਰ ਲਓ। ਜਿਹੜੇ ਮੇਰੇ ਵੀਰ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਬਾਈ, ਆਪਣੇ ਮਿੱਤਰ ਪਿਆਰਿਆਂ ਨੂੰ ਸ਼ੇਅਰ ਕਰ ਦਿਓ। ਸਿਰਫ ਸਾਡੀ ਇਨਾਮ ਸਾਡੇ ਵੱਲੋਂ ਆ, ਤੁਹਾਡੀ ਇੱਕ ਰਿਕੁਐਸਟ ਆ ਤੁਹਾਡੇ ਸਾਹਮਣੇ ਵੀ ਸਾਡਾ ਵੀ ਮਾੜਾ ਮੋਟਾ ਚੈਨਲ ਚੱਲ ਪੂਗਾ ਵੀਰੇ। ਸਾਡਾ YouTube ਆ ਜਿਹੜਾ ਬਹੁਤ ਵੀਕ ਆ, ਸੋ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਆ। ਤੇ ਇੰਨਾ ਕੁ ਭਰਾਓ ਪਿਆਰ ਬਣਾ ਕੇ ਰੱਖੋ ਤੇ Video Share ਕਰ ਦਿਆ ਕਰੋ। ਤੇ ਪਰਚੀਆਂ ਪੂਰੀਆਂ ਆਲਰੇਡੀ ਤਿਆਰ ਕੀਤੀਆਂ ਹੋਈਆਂ ਨੇ। ਜਿਹੜੇ ਮੇਰੇ ਭਰਾਵਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਕੀਤਾ, ਜਿਹੜੇ ਮੇਰੇ ਭਰਾਵਾਂ ਨੇ Video Share ਕੀਤੀ ਆ ਉਹਨਾਂ ਨੇ, ਤੇ ਜਿਹੜੇ ਮੇਰੇ ਵੀਰ ਇੰਸਟਾਗ੍ਰਾਮ ਦੇ ਉੱਪਰ ਵੀ ਨੇ ਉਹਨਾਂ ਨੇ ਵੀ ਸਾਰੀਆਂ ਪਰਚੀਆਂ ਪੈ ਰਹੀਆਂ ਨੇ। ਪਰਚੀਆਂ ਵੀ ਤੁਹਾਨੂੰ ਮੈਂ ਦਿਖਾਵਾਂਗਾ। ਇੱਕ ਪਰਚੀ ਚੱਕਣੀ ਆ, ਇੱਕ ਪਰਚੀ ਚੱਕਾਂਗੇ ਤੇ ਇੱਕ ਦੇ ਵਿੱਚੋਂ ਹੀ ਕੱਢਾਂਗੇ ਇੱਕ ਲੱਖ ਰੁਪਏ ਦੀ ALTO।
ਤੇ ALTO ਕੱਢ ਕੇ ਦੇਖਦੇ ਹਾਂ ਹੁਣ ਕਿਹਦੇ ਕਿਸਮਤ ਜਾਗਦੀ ਆ। ਬਾਈ ਬਹੁਤ ਮਿਹਨਤ ਕੀਤੀ ਆ, ਦਸ ਦਸ ਹਜ਼ਾਰ ਕਮੈਂਟ ਮਿਲਦਾ ਰਿਹਾ ਸਾਨੂੰ। ਸੋ ਆਪਾਂ ਉਹਨਾਂ ਦੀ ਖੁਸ਼ੀ ਦੇ ਲਈ ਬੰਦੇ ਨੂੰ ਹੁੰਦਾ ਯਾਰ ਕਿਸੇ, ਸਾਨੂੰ ਤਾਂ ਸੋਚ ਸਾਡੀ ਇਹ ਆ ਵੀ ਕਿਸੇ ਗਰੀਬ ਕੋਲੇ ਕਾਰ ਚਲੀ ਜਾਵੇ। ਤੋ ਬਾਕੀ ਦੇਖਦੇ ਆ ਕਿਸਮਤ ਆ ਵੀ ਹੁਣ ਕਿਹਦੇ ਹੱਥ ਆਉਂਦੀ ਆ ALTO। ALTO ਤਾਂ ਹਰੇਕ ਬੰਦਾ ਕਹਿੰਦਾ ਵੀ ਮੇਰੇ ਹਿੱਸੇ ਆਵੇ, ਮੇਰੇ ਹਿੱਸੇ ਆਵੇ। ਬਾਕੀ ਹੁਣ ਰੱਬ ਨੂੰ ਪਤਾ ਹਨਾ ਵੀ ਕਿਹਨੂੰ ALTO ਮਿਲਣੀ ਆ। ਤੇ
ਸਾਰੀਆਂ ਸਾਈਟਾਂ ਤੇ ਲਾਈਵ ਕਰਦੀ, ਇੰਨੇ ਗੱਲਾਂ ਬਾਤਾਂ ਕਰੀ ਚੱਲੋ।
ਹਾਂ ਹਾਂ ਤੂੰ ਚੱਕ ਦੇ, ਕੋਈ ਚੱਕਰ ਨਹੀਂ। ਤੇ ਬਾਕੀ ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋਏ ਹੋ ਬਾਈ, ਕਮੈਂਟ ਕਰਕੇ ਦੱਸੋ ਇੱਕ ਵਾਰ ਤੁਸੀਂ ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ, ਕਿੱਥੇ ਤੱਕ ਆਪਣੀਆਂ ਵਰਨਾ ਜਾਂਦੀਆਂ ਨੇ, ਕਿੱਥੇ ਤੱਕ ਆਪਣੀ ALTO ਦੀਆਂ ਚਰਚੇ ਨੇ, ਕਿੱਥੇ ਤੱਕ ਸਾਡੀਆਂ ਵੀਡੀਓ ਜਾਂਦੀਆਂ ਨੇ।
YouTube ਨੂੰ
ਐਨ ਆਰ I ਵੀਰ ਵੀ ਦੇਖਦੇ ਨੇ YouTube ਦੇ ਉੱਪਰ। YouTube ਦੇ ਉੱਪਰ ਸਾਡਾ ਜਿਹੜਾ ਬਲੌਗ ਹੁੰਦਾ ਪੂਰਾ ਸਾਰਾ ਦੇਖਿਆ ਕਰੋ, ਤੇ ਕਿਉਂਕਿ ਜਿਹੜੀ ਪੰਦਰਾਂ ਸੈਕਿੰਡ ਦੀ ਜਾਂ ਤੀਹ ਸੈਕਿੰਡ ਦੀ ਰੀਲ ਹੁੰਦੀ ਆ, ਰੀਲ ਦੇ ਵਿੱਚ ਇੰਨੀ ਜਾਣਕਾਰੀ ਨਹੀਂ ਮਿਲਦੀ ਜੋ YouTube blog ਦੇ ਵਿੱਚ ਦਸ ਪੰਦਰਾਂ ਮਿੰਟਾਂ ਦੇ ਵਿੱਚ ਪੂਰੀ ਕਾਰ ਡਿਟੇਲ ਮਿਲ ਜਾਂਦੀ ਆ। ਕਾਰਾਂ ਆਪਣੇ ਕੋਲੇ ਓਕੇ ਦੀ ਰਿਪੋਰਟ ਹੁੰਦੀਆਂ ਨੇ ਤੇ ਕਾਰਾਂ ਪੂਰੀਆਂ ਸਜੀਆਂ ਹੁੰਦੀਆਂ ਨੇ।
ਫੇਸਬੁੱਕ ਤੇ
ਫੇਸਬੁੱਕ ਵਾਲੇ ਵੀਰੋ ਸਤਿ ਸ੍ਰੀ ਅਕਾਲ, ਤੁਹਾਡਾ ਸਬਰ ਦਾ ਫਲ ਆ ਜਿਹੜਾ ਉਹ ਆਪਾਂ ਲੈ ਕੇ ਆ ਗਏ ਆ, ਪਟਾਰੇ 'ਚ ਬੰਦ ਆ। ਹੁਣ ਦੇਖੋ ALTO ਖੜੀ ਆ ਤੁਹਾਡੇ ਸਾਹਮਣੇ, ਇੱਕ ਵਾਰੀ ALTO ਕਣੀ ਨਿਗਾਹ ਮਰਵਾ ਦਿਓ। ALTO ਤੁਹਾਡੇ ਸਾਹਮਣੇ ਖੜੀ ਆ। ਹੁਣ ਦੇਖਦੇ ਆ ਵੀ ALTO ਵੀ ਇੱਕ ਲੱਖ ਰੁਪਏ ਦੀ ਕਾਰ ਆ, ਕੋਈ ਆਪਾਂ ਇਹ ਨਹੀਂ ਹੈਗਾ ਵੀ ਇਨਾਮ 'ਚ ਕੱਢਣੀ ਆ ਵੀ ਕੋਈ ਕਾਰ ਚਾਲੀ ਜਾਂ ਪੰਜਾਹ ਹਜ਼ਾਰ ਦੀ ਕਾਰ ਦੇ ਦਈਏ, ਇੱਕ ਲੱਖ ਰੁਪਏ ਦੀ ਕਾਰ ਆਪਾਂ ਤੁਹਾਨੂੰ ਦੇਣੀ ਆ, ਉਹ ਵੀ ਫਰੀ ਦੇ ਵਿੱਚ। ਕਿਸੇ ਤੋਂ ਕੋਈ ਟੋਕਨ ਨਹੀਂ, ਕੋਈ ਟੋਕਨ ਮਨੀ ਨਹੀਂ, ਕੋਈ ਡਰਾ ਨਹੀਂ, ਬਿਲਕੁਲ ਇੱਕ ਕਮੈਂਟਾਂ ਦੇ ਪਿਆਰ ਕਰਕੇ ਸਾਡਾ ਪੇਜ ਸ਼ੇਅਰ ਕਰਦੇ ਨੇ ਮੇਰੇ ਵੀਰ, ਸਾਡੀ ਪ੍ਰਮੋਸ਼ਨ ਹੋ ਜਾਂਦੀ ਆ, ਆਪਾਂ ਤੁਹਾਡੇ ਲਈ ਇਨਾਮ ਰੱਖ ਦਿੰਦੇ ਆ ਹਰ ਵਾਰ। ਤੇ ਅਗਲੀ ਵਾਰੀ ਵੀ ਦੱਸਿਓ, ਇਸ ਵਾਰ ALTO ਆ, ਇਸ ਵਾਰ
ਮਿੱਤਰੋ ਆਹ ਲਿੰਕ ਹੈ YouTube ਦਾ ਆਪਣਾ, P B ਤੇਰਾਂ ਕਾਰ ਬਜ਼ਾਰਾ ਦੇਖ ਲਓ।
ਸਾਡਾ YouTube page ਆ ਜਿਹੜਾ ਇਹ ਬਾਈ ਸਬਸਕ੍ਰਾਈਬ ਕਰ ਲਓ ਜਿਹੜੇ ਨੇ ਹੁਣ ਤੱਕ ਨਹੀਂ ਕੀਤਾ, ਕਿਉਂਕਿ
YouTube ਵਾਲਿਓ ਮਿੱਤਰੋ ਵੱਧ ਤੋਂ ਵੱਧ ਆਪਣੇ ਮਿੱਤਰਾਂ ਨੂੰ ਸ਼ੇਅਰ ਕਰਾਓ, ਘੱਟੋ ਘੱਟ ਪੰਜ ਸੌ ਜਣਾ ਲਾਈਵ 'ਚ ਜੁੜਿਆ ਹੋਇਆ YouTube।
ਪੰਜ ਸੌ ਬੰਦਾ, ਪੰਜ ਸੌ ਬੰਦਾ ਵੀ ਬਾਈ ਅੱਜ ਵਾਲਾ ਜੁੜਿਆ ਹੋਇਆ ਹੈ ਨਾ, ਜਿਹੜੇ ਮੇਰੇ ਵੀਰ ਅੱਜ ਹੋਏ ਨੇ ਐਕਟਿਵ ਐਕਟਿਵ ਫੋਲੋਅਰਸ ਨੇ ਜਿਹੜੇ ਮੇਰੇ ਵੀਰ ਆਏ ਨੇ। ਤੇ ਵੀਰੇ ਹੁਣ ਦੇਖਦੇ ਹਾਂ ਵੀ ਕਿਹਨੂੰ ALTO ਮਿਲਣੀ ਆ। ਸਾਡਾ ਜਿਹੜਾ ਕਈਆਂ ਦੇ ਮਨ 'ਚ ਇਹ ਹੁੰਦਾ ਵੀ ਯਾਰ ਸਾਡਾ ਕਾਰ ਬਾਜ਼ਾਰ ਨਹੀਂ ਪਤਾ ਲੱਗਦਾ ਵੀ ਕਿੱਥੇ ਆ। ਸਾਡਾ ਕਾਰ ਬਾਜ਼ਾਰ ਬਾਈ ਪੰਜਾਬ ਦੇ ਵਿੱਚ ਜ਼ਿਲ੍ਹਾ ਸੰਗਰੂਰ, ਜ਼ਿਲ੍ਹਾ ਸੰਗਰੂਰ ਤਾਂਹੀਓ ਪੀਬੀ ਤੇਰਾਂ ਆਪਣੀ ਮਸ਼ਹੂਰ ਆ, ਜ਼ਿਲ੍ਹਾ ਸੰਗਰੂਰ ਆ, ਪੀਬੀ ਤੇਰਾਂ ਮਸ਼ਹੂਰ ਆ। ਤੇ ਆਪਣਾ ਮੂਣਕ ਸ਼ਹਿਰ ਆ, ਪਾਤੜਾਂ ਦੇ ਕੋਲ ਰਹਿ ਜਾਂਦਾ, ਜਾਖਲ ਵੀ ਨਾਲ ਪੈਂਦਾ, ਬਰੇਟਾ, ਬੁਢਲਾਡਾ, ਸੁਨਾਮ ਤੋਂ ਮੰਨ ਕੇ ਚਲੋ ਵੀ ਚਾਲੀ ਕਿਲੋਮੀਟਰ ਦੂਰ ਆ। ਕਈ ਮੇਰੇ ਵੀਰ ਸੰਗਰੂਰ 'ਚ ਫਿਰੀ ਜਾਂਦੇ ਨੇ ਵੀ ਸੰਗਰੂਰ 'ਚ ਪੀਬੀ ਤੇਰਾਂ, ਜ਼ਿਲ੍ਹਾ ਸੰਗਰੂਰ ਆ ਵੀਰੇ, ਤੇ ਪੈਂਦਾ ਸਾਨੂੰ ਸੰਗਰੂਰ 'ਚ ਹੀ ਆ। ਸੰਗਰੂਰ ਤੋਂ ਮੰਨ ਕੇ ਚਲੋ ਵੀ ਚਾਲੀ ਪੰਤਾਲੀ ਕਿਲੋਮੀਟਰ ਦੂਰ ਆ। ਜਿਹੜੇ ਸੰਗਰੂਰ ਜ਼ਿਲ੍ਹੇ ਦੇ ਆ ਲਾਸਟ ਜਿਹੜਾ ਮੂਣਕ ਆ ਉਹ ਸ਼ਹਿਰ ਆ, ਉਹ ਸ਼ਹਿਰ ਦੇ ਵਿੱਚ ਆਪਣਾ ਕਾਰ ਬਾਜ਼ਾਰ ਆ, ਪੀਬੀ ਤੇਰਾਂ ਕਾਰ ਬਾਜ਼ਾਰ, ਜਿੱਥੇ ਵਰਨਾ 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 ਹੁੰਦੀ ਆ। ਸੋ ਵਰਨਾ ਵੀ ਮਿਲਦੀ ਆ ਤੁਹਾਨੂੰ, ਪੂਰੀ ਘੈਂਟ ਮਿਲਦੀ ਆ। ਤੇ ਹੋਰ ਵੀ ਆਪਣੇ ਕੋਲ ਕਾਰਾਂ ਹੈਗੀਆਂ ਨੇ ਜਿਹੜੀ ਤੁਹਾਨੂੰ ਕਾਰ ਦੀ ਚੋਇਸ ਹੁੰਦੀ ਆ। ਆਪਣੇ ਕੋਲੇ ਜ਼ਿਆਦਾਤਰ ਵਰਨਾ, ਕਰੇਟਾ ਤੇ ALTO, K ten, i ten ਸਾਰੀਆਂ ਕਾਰਾਂ ਆਪਣੇ ਕੋਲ ਹੈਗੀਆਂ ਨੇ। ਬਾਕੀ ਆਈ ਟਵੰਟੀ ਵੀ ਮਿਲ ਜੂਗੀ, ਤੇ ਸਵਿਫਟ ਸਵਿਫਟ ਵੀ ਕਾਰ ਮਿਲ ਜਾਂਦੀ ਹੈ ਆਪਣੇ ਕੋਲ। ਜਿਹੜੀਆਂ ਕਾਰਾਂ ਟ੍ਰੈਂਡਿੰਗ ਚੱਲਦੀਆਂ ਨੇ, ਜਿਹੜੀਆਂ ਕਾਰਾਂ ਮਾਰਕੀਟ ਦੇ ਵਿੱਚ ਚੱਲਦੀਆਂ ਨੇ, ਉਹ ਕਾਰਾਂ ਆਪਾਂ ਲੈ ਕੇ ਆਉਂਦੇ ਆ। ਸੋ ਬਾਹਲੀਆਂ ਗੱਲਾਂ ਬਾਤਾਂ ਵੀ ਕਰੀ ਜਾਂਦੇ ਆਪਾਂ, ਤੇ ਬਾਕੀ ਦੱਸੋ ਵੀ ਕਿੱਥੋਂ ਕਿੱਥੋਂ ਜੁੜੇ ਹੋਏ ਆ ਆਪਣੇ ਨਾਲ। ਤੇ ਸਾਰੀਆਂ ਤੇ ਇੰਸਟਾਗ੍ਰਾਮ ਤੇ ਹੋ ਗਿਆ ਲਾਈਵ।
ਨਾ ਨਾ, ਇੱਕ ਮਿੰਟ, ਹੁਣ ਆਇਆ।
ਲਓ ਵੀ ਇੰਸਟਾਗ੍ਰਾਮ, ਫੇਸਬੁੱਕ ਦੇ ਉੱਪਰ ਸਾਰੇ ਕਿਤੇ ਲਾਈਵ ਕਰਾਂਗੇ, ALTO ਦੇਵਾਂਗੇ। ਕੋਈ ਇਹ ਨਹੀਂ ਕੱਲੀ ਕੱਲੀ ਪਹਿਲਾਂ ਕੱਢਣ ਤੋਂ ਪਹਿਲਾਂ ਪਰਚੀਆਂ ਵੀ ਤੁਹਾਨੂੰ ਦਿਖਾਊਂਗਾ ਵੀ ਵੀ ਪਰਚੀਆਂ ਸਾਰੇ ਭਰਾਵਾਂ ਦੀਆਂ ਪਈਆਂ ਹੋਈਆਂ ਨੇ। ਕਿਤੇ ਇਹ ਤਾਂ ਨਹੀਂ ਹੋ ਗਿਆ ਵੀ ਇੱਕ ਪਰ ਇੱਕ ਮਤਲਬ ਇੱਕ ਪਰਚੀ ਤੇ ਸਾਰਿਆਂ ਦੇ ਨਾਮ ਨੇ, ਮਤਲਬ ਇੱਕ ਪਰਚੀ ਤੇ ਸਭ ਦਾ ਨਾਮ ਪਾ ਰੱਖਿਆ, ਵੀ ਇੱਕ ਪਰਚੀ ਤੇ ਸਾਰੀਆਂ ਸੇਮ ਪਾ ਰੱਖੀਆਂ ਨੇ, ਵੀ ਇੱਕ ਨਾਮ ਕੱਢ ਦਾਂਗੇ। ਬਾਈ ਸਾਰਿਆਂ ਦੀਆਂ ਪਾਈਆਂ ਹੋਈਆਂ ਨੇ, ਜਿੰਨੇ ਮੇਰੇ ਵੀਰ ਵਿਸ਼ਵਾਸ ਕਰਦੇ ਨੇ, ਕਿਉਂਕਿ ਇੱਕ ਵਿਸ਼ਵਾਸ ਆ ਜਿਹੜਾ ਬਹੁਤ ਔਖਾ ਬਣ ਮਿਲਦਾ। ਸੋ ਆਪਾਂ ਤੁਹਾਡਾ ਕਮੈਂਟਾਂ ਦਾ ਮੁੱਲ ਜ਼ਰੂਰ ਮੋੜਾਂਗੇ ਮੇਰਾ ਵੀਰ। ਪਰ ਮੈਂ ਸਾਰਿਆਂ ਨੂੰ ਤਾਂ ਨਹੀਂ, ਅਸੀਂ ਕਾਰ ਬਾਜ਼ਾਰ ਸਾਡਾ ਸਾਰਿਆਂ ਤੁਹਾਨੂੰ ਸਾਰਿਆਂ ਨੂੰ ਤਾਂ ਨਹੀਂ ALTO ਦੇ ਸਕਦਾ, ਪਰ ALTO ਇੱਕ ਨੂੰ ਮਿਲਣੀ ਆ, ਪਰ ਇੱਕ ਨੂੰ ਮਿਲਣੀ ਆ ਜਿਹੜਾ ਹੱਕਦਾਰ ਆ, ਜਿਹਦੀ ਕਿਸਮਤ 'ਚ ALTO ਲਿਖੀ ਹੋਈ ਆ, ਉਹਨੂੰ ALTO ਮਿਲਣੀ ਆ। ਹੁਣ ਦੇਖਦੇ ਆ ਵੀ ALTO ਕਿਹਨੂੰ ਮਿਲਦੀ ਆ। ਬਸ ਥੋੜਾ ਦੋ ਚਾਰ ਮਿੰਟਾਂ ਦੀ ਵੇਟ ਕਰ ਲਓ, ਆਪਣਾ ਸਾਰਾ ਤਿਆਰ ਆ ਤੇ ALTO ਤੁਹਾਨੂੰ ਮਿਲ ਜੂਗੀ। ਤੇ ਬਾਕੀ ਆਪਣੀਆਂ ਕਾਰਾਂ ਬਾਰੇ ਜਾਣਕਾਰੀ ਹੈ ਨਾ ਸਾਰੀ YouTube ਦੇ ਉੱਪਰ ਹੁੰਦੀ ਆ, Facebook ਦੇ ਉੱਪਰ ਹੁੰਦੀ ਆ, ਤੇ ਕਾਰ ਫਸਟ ਓਨਰ ਹੁੰਦੀ ਆ ਆਪਣੀ, ਤੇ ਸਾਰੀ ਕਾਰ ਜੈਨੂਅਨ ਹੁੰਦੀ ਆ। ਅਲਾਏ ਟਾਇਰ ਬਿਲਕੁਲ ਤੁਹਾਨੂੰ ਪਤਾ ਹੀ ਹੈ ਵੀ ਅਲਾਏ ਟਾਇਰਾਂ ਦੇ ਚਰਚੇ ਨੇ, ਪੂਰੀ ਕਾਰ ਘੈਂਟ ਹੁੰਦੀ ਆ, ਵਰਨਾ ਜ਼ਿਆਦਾਤਰ ਵਰਨਾ। ਬਾਕੀ ਜਿਹੜੀ ਕਾਰ ਤੁਸੀਂ ਕਹੋਗੇ ਟੌਪ ਦੀ ਕਾਰ ਤੁਹਾਨੂੰ ਮਿਲੂਗੀ। ਆਪਾਂ ਜੈਨੂਅਨ ਕਾਰ ਹੀ ਸੇਲ ਕਰਦੇ ਆ। ਜੈਨੂਅਨ ਸਾਡੇ ਕੋਲੇ ਜਿਹੜੇ ਮੇਰੇ ਵੀਰ ਆ, ਜੈਨੂਅਨ ਬੰਦੇ ਆਉਂਦੇ ਆ ਤੇ ਜੈਨੂਅਨ ਹੀ ਕਾਰ ਆਪਾਂ ਸੇਲ ਕਰਦੇ ਆ। ਸੋ ਤੇ ਇਦਾਂ ਹੀ ਪਿਆਰ ਬਣਾਈ ਰੱਖਿਓ, ਤੇ ਅਗਲੀ ਵਾਰੀ ਅਗਲੇ ਮਹੀਨੇ ਤੇਰਾਂ ਤਰੀਕ ਨੂੰ ਦੱਸਿਓ ਬਾਈ, ਇਸ ਵਾਰ ALTO ਆ, ਅਗਲੇ ਅਗਲੇ ਮਹੀਨੇ ਦੀ ਤੇਰਾਂ ਤਰੀਕ ਨੂੰ ਆਪਾਂ ਕਿਹੜਾ ਇਨਾਮ ਕੱਢੀਏ ਇਹ ਵੀ ਦੱਸਿਓ। ਸੋ ਤੇ ਆਪਣਾ ਤਿਆਰ ਆ ਕੰਮ, ALTO ਵੀ ਤਿਆਰ ਆ, ਦੋ ਹਜ਼ਾਰ ਦਸ ਮਾਡਲ ਆ ਤੇ ਕਾਰ ਓਕੇ ਆ। ਲਓ ਵੀ ਆਪਾਂ ਇੰਸਟਾਗ੍ਰਾਮ ਦੇ ਉੱਪਰ ਵੀ ਲਾਈਵ ਕਰ ਦਈਏ, ਬਸ ਇੱਕ ਮਿੰਟ ਵੇਟ ਕਰ ਲਓ। ਆਪਾਂ ਇੰਸਟਾਗ੍ਰਾਮ ਦੇ ਉੱਪਰ ਵੀ ਲਾਈਵ ਕਰ ਦਈਏ, ਫੇਸਬੁੱਕ ਦੇ ਉੱਪਰ ਵੀ ਲਾਈਵ ਆ, YouTube ਤੇ ਵੀ ਲਾਈਵ ਆ, ਤੇ ਸਾਰੀਆਂ ਸਾਈਟਾਂ ਤੇ ਲਾਈਵ ਆ। ਸਾਰਾ ਰਿਜ਼ਲਟ ਤੁਹਾਡੇ ਸਾਹਮਣੇ ਆ। ਬਹੁਤ ਟਾਈਮ, ਬਹੁਤ ਮਿਹਨਤ ਕੀਤੀ ਹੈ ਮੇਰੇ ਵੀਰਾਂ ਨੇ। ਅੱਜ ਕੱਲ੍ਹ ਕਿਸੇ ਮੇਰੇ ਭਰਾ ਕੋਲ ਲਾਈਕ ਕਰਨ ਦਾ ਟਾਈਮ ਵੀ ਹੈ ਨਹੀਂ, ਲਾਈਕ ਨਹੀਂ ਬੰਦਾ ਕਰਦਾ। ਆਪਾਂ ਨੂੰ ਤਾਂ ਬਾਈ ਹੋਰਾਂ ਨੇ ਕਮੈਂਟਾਂ ਦੀਆਂ ਮਤਲਬ ਮੀਂਹ ਵਰਸਾਇਆ ਹੋਇਆ, ਇੱਕ ਮੀਂਹ ਵਾਂਗੂ ਕਮੈਂਟ ਪੈਂਦੇ ਆ। ਸੋ ਉਹਨਾਂ ਲਈ ਆਪਾਂ ਹਰ ਵਾਰ ਇਨਾਮ ਕੱਢਦੇ ਹੁੰਦੇ ਆ ਤੇ ਉਹਨਾਂ ਲਈ ਆਪਾਂ ਲੈ ਕੇ ਵੀ ਆ ਗਏ। ਲਓ ਵੀ ALTO ਹੁਣ ਜਮਾਂ ਤਿਆਰ ਆ, ਹੁਣ ਸਿਰਫ ਦੋ ਮਿੰਟਾਂ ਦੇ ਵਿੱਚ, ਦੋ ਤਿੰਨ ਮਿੰਟਾਂ ਦੇ ਵਿੱਚ ਆਪਾਂ ALTO ਦੀ ਪਰਚੀ ਚੱਕ ਦੇਣੀ ਆ ਤੇ ALTO ਮਿਲ ਜੂਗੀ ਤੁਹਾਨੂੰ। ਹੁਣ ਦੇਖਦੇ ਆਂ ਵੀ ਕਿਹਨੂੰ ਮਿਲਦੀ ਆ।
ALTO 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 Facebook ਵਾਲਿਓ, ਫੇਸਬੁੱਕ ਤੇ ਕਿੰਨੇ ਲਾਈਵ ਹੋ ਰਹੇ ਨੇ ਆਪਣੇ ਨਾਲ? ਅਮਰ ਇੱਧਰ ਦੇਖੀ, ਫੇਸਬੁੱਕ ਤੇ ਕਿੰਨੇ ਲਾਈਵ ਹੋ ਰਹੇ ਨੇ ਇੱਧਰ?
ਇੱਕ ਸੌ ਪਚੱਤਰ
ਇੱਕ ਸੌ ਪਚੱਤਰ ਫੇਸਬੁੱਕ ਤੇ ਨੇ, ਤੇ ਤੇ YouTube ਤੇ,
ਬੜਾ ਪੰਜ ਸੌ ਤੋਂ ਪਲੱਸ ਹੋ ਜੇ ਫਿਰ ਕਰਦੇ ਆ YouTube ਤੇ।
YouTube ਤੇ ਕਿੰਨੇ ਨੇ?
ਅ ਹੋ ਗਏ ਸਾਢੇ ਪੰਜ ਸਾਢੇ ਪੰਜ ਸੌ
ਸਾਢੇ ਪੰਜ ਸੌ। ਲੈ ਬਈ, ਇੰਸਟਾਗ੍ਰਾਮ ਤੇ ਹੋ ਗਏ ਲਾਈਵ
ਹੋ ਰਿਹਾ ਵੀ। ਫੇਸਬੁੱਕ ਤੇ ਕਰ ਦੇਣਾ ਵੱਧ ਤੋਂ ਵੱਧ ਪੰਜ ਸੌ, ਜਦੋਂ ਫੇਸਬੁੱਕ ਤੇ ਆ ਗਿਆ ਉਸੇ ਟਾਈਮ ਕਰ ਦਾਂਗੇ। YouTube ਤੇ ਲਾਈਵ ਕਰ ਜਿਹੜੇ YouTube ਤੇ ਕਲੀਅਰ। ਹਾਂਜੀ ਮਿੱਤਰੋ, ALTO ਦਾ ਟਾਈਮ ਆ ਗਿਆ ਵੀ ਮਿੱਤਰੋ, ਜਿਹੜਾ ਜਿਹੜੇ ਵੇਟ ਕਰ ਰਹੇ ਸੀ, ਸਭ ਨੂੰ ਬੇਨਤੀ ਹੈ ਵੀ YouTube ਤੇ ਲਾਈਵ ਚੱਲ ਰਿਹਾ ਹੈ P B ਤੇਰਾਂ ਕਾਰ ਬਾਜ਼ਾਰ, ਆਹ ਚੈਨਲ ਹੈ ਆਪਣਾ। ਚੈਨਲ ਦਿਖਾ ਦਈਏ ਸਾਰੇ ਭਰਾਵਾਂ ਨੂੰ। ਉਸ ਤੋਂ ਬਾਅਦ ਸਭ ਨੂੰ ਬੇਨਤੀ ਹੈ ਵੀ ਦੋ ਚਾਰ ਮਿੰਟ ਦੇ ਵਿੱਚ ਵਿੱਚ ਅਸੀਂ ALTO ਕੱਢ ਦਾਂਗੇ। ਆਹ ਚੈਨਲ ਦੇ ਉੱਤੇ ਲਾਈਵ ਚੱਲੀ ਜਾਂਦਾ ਮਿੱਤਰੋ, ਆਹ ਦੇਖੋ P B ਤੇਰਾਂ ਕਾਰ ਬਾਜ਼ਾਰ ਤੇ ਆਹ ਚੈਨਲ ਦੇ ਉੱਤੇ ਲਾਈਵ ਚੱਲੀ ਜਾਂਦਾ ਮਿੱਤਰੋ। ਜਿਹੜੇ ਵੀ ਭਰਾ ਨੇ ਆਉਣਾ ਹੈ, ਲਾਈਵ ਚੱਲ ਰਿਹਾ, ਦੇਖ ਲਓ, ਲਾਈਵ ਲਾਈਵ ਚੱਲ ਰਿਹਾ ਇਸ ਚੈਨਲ ਦੇ ਉੱਤੇ, ਐਨ ਕਲੀਅਰ ਆ, ਕੱਲੀ ਕੱਲੀ ਡਿਟੇਲ ਦਿੱਤੀ ਹੋਈ ਹੈ। ਇਸ ਚੈਨਲ ਦੇ ਉੱਤੇ ਆ ਜਾਓ। ਤੇ ਇੱਧਰ ਵੀ ਚਾਲੀ ਸਾਢੇ ਚਾਲੀ ਹਜ਼ਾਰ ਤੋਂ ਪਲੱਸ ਹੋਣ ਵਾਲੇ ਨੇ ਮਿੱਤਰੋ। ਗਿਣਤੀ ਹੋਰ ਵਧਾ ਦਿਓ, YouTube ਦੇ ਸਬਸਕ੍ਰਾਈਬਰਾਂ ਦੀ ਗਿਣਤੀ ਹੋਰ ਵਧਾ ਦਿਓ ਮਿੱਤਰੋ, ਚਾਲੀ ਹਜ਼ਾਰ ਚਾਰ ਸੌ ਅੱਠ।
ਆ? ਫੇਸਬੁੱਕ ਫੇਸਬੁੱਕ ਅੱਗੇ ਵੀ ਕਰਦੇ
ਲਓ ਵੀ ਮਿੱਤਰੋ, ਫੇਸਬੁੱਕ ਵਾਲਿਓ, ਆਹ ਚੈਨਲ ਆਪਣਾ P B ਤੇਰਾਂ ਕਾਰ ਬਾਜ਼ਾਰ YouTube ਤੇ ਹੈ। ਜਦੋਂ YouTube ਤੇ ਹਜ਼ਾਰ ਜਣਾ ਆ ਗਿਆ ਲਾਈਵ ਦੇ ਵਿੱਚ, ਉਸੇ ਟਾਈਮ ਆਪਾਂ ਕੱਢ ਦਾਂਗੇ, ਉਸੇ ਟਾਈਮ ਆਪਾਂ ਡਰਾ ਕੱਢ ਦਾਂਗੇ ALTO ਫ੍ਰੀ ਵਾਲੀ।
ਸੌ ਹੋ ਗਿਆ ਮੈਨੂੰ ਲੱਗਦਾ ਜਿਹੜਾ ਗਿਆ,
ਜਦੋਂ YouTube ਤੇ ਹਜ਼ਾਰ ਆ ਗਿਆ,
ਹੈ
ਪੰਜ ਸੌ ਵੱਧ ਗਿਆ ਮੈਨੂੰ ਲੱਗਦਾ ਜਿਹੜਾ ਹੋ ਗਿਆ।
ਜਦੋਂ YouTube ਤੇ ਹਜ਼ਾਰ ਆ ਗਿਆ, ਉਸੇ ਟਾਈਮ ਆਪਾਂ ਕੱਢ ਦਾਂਗੇ ਮਿੱਤਰੋ। ਸਭ ਨੂੰ ਬੇਨਤੀ ਹੈ, ਇੰਸਟਾਗ੍ਰਾਮ ਵਾਲਿਓ YouTube ਤੇ ਆ ਜਾਓ, YouTube ਤੇ ਕਲੀਅਰ ਚੱਲ ਰਿਹਾ ਹੈ। ਆਹ ਚੈਨਲ ਦੇ ਉੱਤੇ P B ਤੇਰਾਂ ਕਾਰ ਬਾਜ਼ਾਰ ਚੈਨਲ ਦੇ ਉੱਤੇ ਲਾਈਵ ਚੱਲ ਰਿਹਾ ਫ੍ਰੀ। ਆਹ ਦੇਖੋ, ਫ੍ਰੀ ਚ ਜਿਹੜੀ ALTO ਚੱਲਣੀ ਹੈ ਇਸ ਚੈਨਲ ਦੇ ਉੱਤੇ। ਆਹ ਚੈਨਲ ਹੈ ਮਿੱਤਰੋ ਆਪਣਾ, ਦੇਖ ਲਓ ਵੀ, ਇਸ ਚੈਨਲ ਦੇ ਉੱਤੇ ਲਾਈਵ ਚੱਲ ਰਿਹਾ ਬਿਲਕੁਲ ਫ੍ਰੀ। ਆ ਲਓ, ਬਿਲਕੁਲ ਫ੍ਰੀ ਦੇ ਵਿੱਚ ALTO ਆ।
ਬਿਲਕੁਲ ਫ੍ਰੀ ਦੇ ਵਿੱਚ ALTO
ਤੇ YouTube channel ਇੱਕ ਵਾਰੀ ਦੱਸ ਦੇ,
ਲਾਈਵ ਚੱਲ ਰਿਹਾ। ਤੇ ਇੰਸਟਾਗ੍ਰਾਮ ਵਾਲਿਆਂ ਨੇ ਵੀਰਾਂ ਨੇ ਬਹੁਤ ਕਮੈਂਟ ਕੀਤੇ ਹੋਏ ਨੇ, ਤੇ ਉਹਨਾਂ ਵਾਸਤੇ ਆਪਾਂ ਉਹਨਾਂ ਦਾ ਸਬਰ ਦਾ ਫਲ ਆ ਖੜਿਆ, ਦੋ ਹਜ਼ਾਰ ਦਸ ਮਾਡਲ ALTO, ਤੇ ਕਾਰ ਵੀ ਇੱਕ ਲੱਖ ਰੁਪਏ ਦੀ ਕਾਰ ਆ ਵੀਰੇ। ਤੇ ਕਮੈਂਟ ਵੀ ਬਾਈ ਲੱਖ ਲੱਖ ਵਰਗੇ ਕਰਦੇ ਸੀਗੇ ਬਾਈ, ਲੰਮੇ ਲੰਮੇ ਸੋਹਣੇ ਸੋਹਣੇ ਕਮੈਂਟ ਕਰਦੇ ਸੀਗੇ, ਤੇ ਉਹਨਾਂ ਵਾਸਤੇ ਆਪਾਂ ALTO ਲੈ ਕੇ ਆ ਗਏ, ਬਿਲਕੁਲ ਫ੍ਰੀ ਦੇ ਵਿੱਚ ਕੱਢ ਰਹੇ ਹਾਂ। ਤੁਸੀਂ ਬਹੁਤ ਸਾਰਾ ਮਾਣ ਬਖਸ਼ਿਆ ਸਾਨੂੰ, ਪਿਆਰ ਬਖਸ਼ਿਆ, ਇੰਨੀ ਔਕਾਤ ਨਹੀਂ ਸੀਗੀ ਸਾਡੀ। ਸੋ ਤੇ ਪਰਚੀਆਂ ਥੋੜੀਆਂ ਪਈਆਂ ਹੋਈਆਂ ਨੇ, ਆਪਾਂ ਇੱਕ ਵਾਰੀ ਨੇੜੇ ਕਰਕੇ ਦਿਖਾ ਦਈਏ। ਪ੍ਰਦੀਪ ਨੇੜੇ ਲਈ,
ਇੱਕ ਵਾਰ ਨੇੜੇ ਦਿਖਾ ਦਿਓ। ਸਭ ਨੂੰ ਬੇਨਤੀ ਹੈ ਵੀ ਇਸ ਚੈਨਲ ਦੇ ਉੱਤੇ ਆ ਜਾਓ, ਲਾਈਵ ਚੱਲ ਰਿਹਾ ਹੈ।
ਕਿਤੇ ਬੰਦੇ ਇਹ ਨਾ ਸੋਚਣ ਲੱਗ ਜਾਣ ਵੀ ਆ ਪਰਚੀਆਂ ਬਾਈ ਕਦੇ ਆਪਦੀ ਇੱਕੇ ਪਰਚੀ ਪਾ ਰੱਖੀ ਆਣਾ, ਇਹ ਨਾ ਹੋਵੇ ਸਭ ਦੀਆਂ ਪਰਚੀਆਂ ਪਾਈਆਂ ਹੋਈਆਂ ਨੇ।
ਹਾਂ,
ਚੈੱਕ ਕਰ ਲਓ, ਆਹ ਕੱਲੀ ਕੱਲੀ ਪਰਚੀ ਚੈੱਕ ਆ ਨੇੜੇ ਕਰ ਲਓ।
ਅਮਰਤ ਨੇੜੇ ਲਾਉਣਾ।
ਕਰੈਕ ਜੱਟ ਹਨਾ।
ਕਰੈਕ ਜੱਟਾ ਦੇਖ ਲਓ।
ਆਹ ਦੇਖੋ ਬਈ, ਇਹ ਨਹੀਂ ਹੈਗਾ ਵੀ ਇੱਕ ਪਰਚੀ ਪਾਈ ਹੋਈ ਆ, ਕਦੇ ਮਨ 'ਚ ਇਹ ਨਾ ਹੋਵੇ ਬੰਦਿਆਂ ਦੇ। ਆਪਾਂ
ਨੌ ਸੌ ਇਕਹੱਤਰ ਆ ਗਏ YouTube ਤੇ, ਵਾਹ ਜੀ ਵਾਹ, ਨੌ ਸੌ ਇਕਹੱਤਰ ਆ।
ਲਓ ਬਈ, ਜਿਵੇਂ ਕਿ ਆਹ ਪਰਚੀ ਪਈ ਗੁਰੀ, ਲਓ ਬਈ,
ਆਹ ਦੇਖ ਲਓ ਬਈ, ਗੁਰੀ ਅਟਵਾਲ ਇੱਕ ਸੌ ਤੇਈ, ਕੱਲੇ ਕੱਲੇ ਭਰਾ ਦੀ ਅੱਡ ਅੱਡ ਪਰਚੀ ਪਾਈ ਹੋਈ ਹੈ ਮਿੱਤਰੋ।
ਇਹ ਨਹੀਂ ਹੈਗਾ ਵੀ ਇੱਕ ਪਰਚੀ ਪਾਈ ਹੋਈ ਆ, ਜੋ ਕੁਛ ਹੈਗਾ ਤੁਹਾਡੇ ਸਾਹਮਣੇ ਆ। ਕਹਿੰਦਾ ਜੋ ਕਹੂੰਗਾ ਸੱਚ ਕਹੂੰਗਾ, ਸੱਚ ਕਿਸੇ ਹੋਇਆ ਕੁਛ ਨਹੀਂ ਕਹੂੰਗਾ, ਜੋ ਹੋਊਗਾ ਤੁਹਾਡੇ ਸਾਹਮਣੇ ਹੈ ਵੀਰੇ।
ਸੱਚ ਕੇ ਇਲਾਵਾ ਕੁਛ ਨਹੀਂ ਕਹੂੰਗਾ।
ਇਹ ਨਹੀਂ ਹੁੰਦਾ ਹਨਾ ਵੀ ਆਪਣੇ ਤੇ ਵਿਸ਼ਵਾਸ ਕਰਦੇ ਨੇ, ਪਰ ਆਪਾਂ ਲੱਕੀ ਡਰਾ ਜਦੋਂ ਵੱਡਾ ਕੱਢਿਆ ਸੀ ਉਦੋਂ ਵੀ ਲਾਈਵ ਕੱਢਿਆ ਸੀ, ਤੇ ਛੋਟਾ ਨਾਮ ਕੱਢਣਾ ਬੇਸ਼ੱਕ ਤੁਹਾਡੇ ਤੋਂ ਅਸੀਂ ਪੈਸੇ ਨਹੀਂ ਲਏ ਹੈਗੇ, ਪਰ ਤੁਹਾਡੇ ਤੋਂ ਕਮੈਂਟ ਕਰਾਏ ਨੇ। ਕਮੈਂਟ ਬਾਈ ਬਹੁਤ ਮਹਿੰਗੇ ਮਿਲੇ ਹੋਏ ਨੇ ਸਾਨੂੰ, ਕਿਉਂਕਿ ਬਹੁਤ।
ਹਜ਼ਾਰ ਕਰ ਦੋ ਮਿੱਤਰੋ YouTube ਤੇ, ਹਜ਼ਾਰ ਕਰ ਦੋ, ਸਾਢੇ ਅੱਠ ਸੌ, ਅੱਠ ਸੌ ਤਿਰਾਸੀ ਨੇ YouTube ਤੇ, ਹਜ਼ਾਰ ਕਰ ਦੋ, ਉਸੇ ਟਾਈਮ ਕੱਢ ਦਾਂਗੇ। ਇਸ ਚੈਨਲ ਦੇ ਉੱਤੇ ਹਜ਼ਾਰ ਕਰ ਦੋ, ਉਸੇ ਟਾਈਮ ਕੱਢ ਦਾਂਗੇ ਲਾਈਵ ਆ। ਹਜ਼ਾਰ ਕਰ ਦੋ, ਹਜ਼ਾਰ ਕਰ ਦੋ। ਨੌ ਸੌ ਤੀਹ, ਨੌ ਸੌ ਤੀਹ ਹੋ ਗਏ, ਨੌ ਸੌ ਤੀਹ ਹੋ ਗਏ।
ਲਓ ਵੀ ਤਿਆਰ ਆ ਕੰਮ ਫਿਰ, ਹੁਣ
ਤਿਆਰ ਹੈ ਜੀ, ਤਿਆਰ ਹੈ ਜਮਾ।
ਮਾਹੌਲ ਭਖਿਆ ਹੋਇਆ ਪੂਰਾ।
ਨੌ ਸੌ ਤੀਹ, ਸੱਤਰ ਰਹਿ ਗਏ, ਸੱਤਰ ਰਹਿ ਗਏ, ਸੱਤਰ ਰਹਿ ਗਏ ਮਿੱਤਰੋ। ਇਸ ਚੈਨਲ ਤੇ ਸੱਤਰ ਜਣੇ ਲਾਈਵ ਰਹਿ ਗਏ। ਉਸੇ ਟਾਈਮ ALTO ਕੱਢ ਦੇਣੀ ਆ ਫ੍ਰੀ ਵਾਲੀ, ALTO ਉਸੇ ਟਾਈਮ ਕੱਢ ਦੇਣੀ ਆ ਫ੍ਰੀ ਵਾਲੀ ALTO। ਬਾਈ ਮੇਰੀ ਕਹਿੰਦਾ ਮੇਰੀ ਆ ਜੇ ਕਿਸਮਤ,
ਦੇਖੋ ਬਈ ਕਿਸਮਤ ਕਿਹਦੀ ਜਾਗਦੀ ਆ, ਕਿਸਮਤ ਪਟਾਰੀ ਦੇ ਵਿੱਚ ਬੰਦ ਪਈ ਆ।
ਕਿਸਮਤ ਕਿਹਦੀ ਜਾਗਦੀ,
ਹੁਣ ਦੇਖਦੇ ਆ ਵੀ ਕਿਸਮਤ ਕਿਹਦੀ ਜਾਗਦੀ ਆ।
ਕਿਸਮਤ ਤਾਂ ਪਟਾਰੀ 'ਚ ਬੰਦ ਪਈ ਐ।
ALTO ALTO ਹੁਣ ਦੇਖਦੇ ਆ ਵੀ ਕੋਈ ਤੁਸੀਂ ਰੇਟ ਨਹੀਂ ਪਾਣੀ, ਕੋਈ ਜੱਫ ਨਹੀਂ ਲਾਉਣਾ, ਸਿਰਫ ਕਮੈਂਟ ਕਰਨੇ ਸੀ। ਕਮੈਂਟ ਮਹਿੰਗੇ ਮੁੱਲ ਦੇ ਕਮੈਂਟਾਂ ਦੇ ਨਾਲ ਤੁਹਾਨੂੰ
ਮਹਿੰਗੇ ਮੁੱਲ ਦੇ ਕਮੈਂਟ ਹੋ ਗਏ, ਅਲਟੋਆਂ ਨਾਲ ਕਮੈਂਟ ਹੁੰਦੇ ਨੇ ਮਿੱਤਰੋ ਹੁਣ।
ਦੇਖ ਲਓ, ਕਮੈਂਟਾਂ ਦਾ ਮੁੱਲ ਵੀ ਮੁੜਨ ਲੱਗ ਗਿਆ ਭਰਾਵੋ, ਇੱਕ ਤੁਹਾਡੇ ਕਰਕੇ, ਤੁਹਾਡੇ ਕਰਕੇ ਆ ਸਾਰਾ ਪਿਆਰ ਤੁਹਾਡੇ ਕਰਕੇ। ਤੁਸੀਂ ਕਮੈਂਟ ਇੰਨੇ ਜ਼ਿਆਦੇ ਕੀਤੇ ਸੀ ਤੇ ਆਪਾਂ ਵੀ ਤੁਹਾਡੇ ਸਾਹਮਣੇ ਫਿਰ ਵੱਡੇ ਅਮਾਉਂਟ ਦੀ ਕਾਰ ਲੈ ਕੇ ਆ ਗਏ, ਇੱਕ ਲੱਖ ਰੁਪਏ ਦੀ ਕਾਰ ਬਈ ਬਹੁਤ ਵੱਡੀ ਗੱਲ ਆ ਹਨਾ। ਸੋ ਇੱਕ ਲੱਖ ਰੁਪਈਆ ਤੁਹਾਡੇ ਤੋਂ ਬਾਲ ਲੈਣਾ ਲੋਹੜੀ ਵਾਲੇ ਦਿਨ। ਹੈਪੀ ਲੋਹੜੀ ਬਈ ਸਾਰਿਆਂ ਨੂੰ, ਪਰਮਾਤਮਾ ਕਰੇ ਤੁਹਾਡੇ ਘਰੇ ਵਧੀਆ ਵਧੀਆ ਨਵੀਆਂ ਨਵੀਆਂ ਕਾਰਾਂ, ਖੁਸ਼ੀਆਂ ਆਉਣ। ਹੈਪੀ ਲੋਹੜੀ ਮੇਰੇ ਸਾਰੇ ਭਰਾਵਾਂ ਨੂੰ, ਸਾਡੀ ਫੈਮਿਲੀ ਨੂੰ, ਇੰਸਟਾਗ੍ਰਾਮ ਨੂੰ, ਫੇਸਬੁੱਕ ਨੂੰ, YouTube ਨੂੰ,
ਨੌ ਸੌ ਬਿਆਸੀ, ਅਠਾਰਾਂ ਰਹਿ ਗਏ, ਅਠਾਰਾਂ,
ਸਾਰੇ ਭਰਾਵਾਂ ਨੂੰ ਹੈਪੀ ਲੋਹੜੀ ਆ ਹਨਾ। ਤੇ ਲੋਹੜੀ ਦੇ ਖੁਸ਼ੀਆਂ ਲੈ ਕੇ ਆਵੇ ਪਰਮਾਤਮਾ, ਜੋੜੀਆਂ ਬਣਾਵੇ ਤੇ ਲੋਹੜੀਆਂ ਮਨਾਵੇ ਤੁਹਾਡੀਆਂ।
ਅਠਾਰਾਂ ਰਹਿ ਗਏ ਮਿੱਤਰੋ YouTube ਤੇ,
ਸੋ ਇੱਧਰੋਂ ਤੁਹਾਨੂੰ ਪਰਮਾਤਮਾ ਕਰੇ ਕਾਰ ਵੀ ਮਿਲ ਜੇ ਕਿਸੇ ਗਰੀਬ ਪਰਿਵਾਰ, ਮੈਂ ਤਾਂ ਇਹੀ ਬੇਨਤੀ ਕਰਦੇ ਆ ਵੀ ਕਿਸੇ ਗਰੀਬ ਪਰਿਵਾਰ ਨੂੰ ਕਾਰ ਮਿਲ ਜਾਵੇ
ਅਠਾਰਾਂ ਰਹਿ ਗਏ ਮਿੱਤਰੋ YouTube ਤੇ, ਅਠਾਰਾਂ, ਨੌ ਸੌ ਹੋ ਗਿਆ, ਸੌ ਰਹਿ ਗਿਆ।
ਕਿਤੇ।
ਜਦੋਂ ਹਜ਼ਾਰ ਹੋ ਗਿਆ ਉਸੇ ਟਾਈਮ ਕੱਢ ਦਾਂਗੇ, ਜਦੋਂ ਹਜ਼ਾਰ ਹੋ ਗਿਆ। ਇੱਕ ਇੱਕ ਬਸ ਇੰਨੀ ਬੇਨਤੀ ਹੈ ਤੁਹਾਡੇ ਅੱਗੇ,
ਲਓ ਵੀ ਹਜ਼ਾਰ ਇੰਸਟਾਗ੍ਰਾਮ ਵਾਲੇ ਉਧਰ ਵਗ ਜਾਓ ਫਿਰ।
ਇੰਸਟਾਗ੍ਰਾਮ ਵਾਲਿਓ YouTube ਤੇ ਆ ਜਾਓ।
ਓਏ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ALTO ਲੈ ਜਾਓ।
ਹਾਂ ਮਿੱਤਰੋ, ਲਓ ਵੀ ਨੌ ਸੌ ਲਾਈਵ 'ਚ ਜੁੜਿਆ ਹੋਇਆ, ਨੌ ਸੌ ਜਣਾ, ਨੌ ਸੌ YouTube ਤੇ।
ਨੌ ਸੌ
ਉਹ ਰਹਿ ਗਿਆ ਸਰ।
ਉਹ ਬ- ਉਹ ਵੱਧ ਗਏ, ਵੱਧ ਗਏ।
ਗਿਆਰਾਂ ਸੌ ਸੈਂਤੀ।
ਗਿਆਰਾਂ ਸੌ ਸੈਂਤੀ ਬਾਈ।
ਵਾਹ ਜੀ
ਚਲੋ ਬਾਈ,
ਵਾਹ ਜੀ ਵਾਹ, ਤਾੜੀਆਂ।
ਵਾਹ, ਰਿਕਾਰਡ ਤੋੜਤੇ ਬਾਈ, ਰਿਕਾਰਡ ਤੋੜਤੇ ਬਾਈ, ਰਿਕਾਰਡ ਤੋੜਤੇ ਓਏ ਮਿੱਤਰੋ, ਰਿਕਾਰਡ ਤੋੜਤੇ।
ਹੈਪੀ ਲੋਹੜੀ ਬਾਈ। ਤੁਸੀਂ ਸਾਡਾ ਮਾਣ ਰੱਖਿਆ, ਤੁਸੀਂ ਸਾਡਾ ਮਾਣ ਰੱਖਿਆ, ਅਸੀਂ ਤੁਹਾਡਾ ਮਾਣ ਰੱਖਾਂਗੇ ਵੀਰੇ।
ਆਇਓ ਵੀ ਮਿੱਤਰੋ,
ਲੈ ਮਤਲਬ ਲਿਆ।
ਲੈ ਫੜਾ, ਇੱਕ ਵਾਰੀ ਕੈਮਰੇ ਕੋਲ ਕਰ ਲਾ, ਆ ਤਿੰਨੇ ਕੈਮਰੇ ਕੋਲ ਕਰ ਲਓ ਇੱਕ ਵਾਰੀ, ਤਿੰਨੇ ਕੈਮਰੇ ਕੋਲ ਕੋਲ ਕਰ ਲਓ, ਤਿੰਨੇ ਸੈੱਟਾਂ ਦੇ।
ਕੈਮਰੇ ਫੋਕਸ ਨੇ। ਇੱਕ ਵਾਰੀ ਕੈਮਰੇ
ਇੱਧਰ ਆਇਓ। ਆਪਾਂ ਬਾਈ ਪਹਿਲਾਂ ਪਰਚੀ ਚੱਕਾਂਗੇ, ਲਾਸਟ ਤੇ ਚੱਕਾਂਗੇ।
ਆ ਜਾਓ।
ਪਹਿਲਾਂ ਇੱਕ ਵਾਰੀ ਤੁਹਾਨੂੰ ਦਿਖਾ ਦੇਵਾਂ ਮੈਂ ਬਈ ਪਰਚੀਆਂ ਸਹੀ ਪਾਈਆਂ ਹੋਈਆਂ ਨੇ ਵੀਰੇ, ਇੱਕ ਵਾਰੀ ਚੈੱਕ ਕਰ ਲਓ।
ਬੱਚਾ ਫੜੀ ਓਏ, ਫੋਨ ਕੱਟ ਦੇ।
ਇਹਨੂੰ ਇਹਨੂੰ ਫੜਾ ਦੇ, ਬਿੰਦਰ ਨੂੰ ਫੜਾ ਦੇ ਫੋਨ।
ਲਓ ਵੀ ਮਿੱਤਰੋ, ਫੇਸਬੁੱਕ ਵੀ ਨੇੜੇ ਕਰਦੀ ਥੋੜੀ ਜੀ। ਆ ਲਓ ਬਈ,
ਲਓ ਵੀਰੇ, ਆਇਆ ਪ੍ਰਦੀਪ, ਇੱਧਰ ਆਇਆ
ਆ ਗਏ, ਆ ਗਏ। ਇੱਕ ਇੱਕ ਹਜ਼ਾਰ ਚੌਂਤੀ।
ਬਈ। ਪਹਿਲਾਂ ਪਰਚੇ ਚੈੱਕ ਕਰਵਾ ਦੇਵਾਂ ਤੁਹਾਨੂੰ, ਪਰਚੇ ਚੈੱਕ ਕਰ ਲਓ ਵੀ ਪਰਚੀਆਂ ਸਹੀ ਪਾਈਆਂ ਹੋਈਆਂ ਨੇ। ਕਦੇ ਮਨ 'ਚ ਬਾਈ ਭਰਾਵਾਂ ਦੇ ਡਾਊਟ ਨਾ ਆ ਜਾਵੇ ਵੀ ਪਰਚੀਆਂ ਯਾਰ ਆਪਦੀਆਂ ਪਾ ਲਈਆਂ ਹਨਾ, ਵੀ ਇੱਕ ਪਰਚੀ ਪਾ ਲਈ, ਇੱਕ ਪਰਚੀ ਚੱਕ ਲਾਂਗੇ, ਵੀ ਇਹ ਨਹੀਂ ਹੈਗਾ। ਜੋ ਪਰਚੀਆਂ ਪਾਈਆਂ ਨੇ ਤੁਹਾਡੀਆਂ, ਸਾਰੇ ਭਰਾਵਾਂ ਦੇ ਕਮੈਂਟ ਕੀਤੇ ਹੋਏ ਨੇ, ਉਹਨਾਂ ਦੀ ਆਈਡੀਆਂ ਮੈਂਸ਼ਨ ਕੀਤੀਆਂ ਹੋਈਆਂ ਨੇ, ਉਹਨਾਂ ਦੇ ਪਰਚੀਆਂ ਪਾਈਆਂ ਹੋਈਆਂ ਨੇ। ਹੁਣ ਤੁਸੀਂ ਪੁੱਛਦੇ ਹੋਵੋਗੇ ਵੀ ਪਰਚੀਆਂ ਨਿਕਲਦੀਆਂ ਕਿਵੇਂ ਨੇ। ਜਿਹੜੇ ਮੇਰੇ ਭਰਾ ਕਮੈਂਟ ਕਰਦੇ ਨੇ, ਸਾਡੀਆਂ Video Share ਕਰਦੇ ਨੇ, ਜਿਨ੍ਹਾਂ ਨੇ ਸਾਡਾ ਚੈਨਲ ਅੱਜ ਸਬਸਕ੍ਰਾਈਬ ਕੀਤਾ, ਉਹਨਾਂ ਦੇ ਨੋਟੀਫਿਕੇਸ਼ਨ ਸਾਨੂੰ ਆਏ ਸੀਗੇ ਤੇ ਉਹਨਾਂ ਦੇ ਨਾਮ ਲਿਖ ਲਿਖ ਕੇ, ਜਿਵੇਂ ਉਹਨਾਂ ਦੀ ਮਤਲਬ ਆਪਣੀ ਜੀਮੇਲ ਆਈਡੀ ਸੀਗੀ, ਉਹਦੀ ਜੀਮੇਲ ਆਈਡੀ ਲਿਖੀ ਆ, ਜਿਹਦੀ ਇੰਸਟਾਗ੍ਰਾਮ ਆਈਡੀ ਸੀਗੀ, ਇੰਸਟਾਗ੍ਰਾਮ ਆਈਡੀ ਲਿਖੀ ਆ, ਜਿਹਦੀ ਫੇਸਬੁੱਕ ਆਈਡੀ ਸੀ, ਫੇਸਬੁੱਕ ਵਾਲੀ ਆਈਡੀ ਲਿਖੀ ਆ, ਸਾਰੀਆਂ ਆਈਡੀਆਂ ਲਿਖੀਆਂ ਹੋਈਆਂ ਨੇ।
ਜਿਹਦੀ ਫੇਸਬੁੱਕ ਹੈ। ਹਾਂ,
ਇੱਕ ਵਾਰੀ ਆਹ ਦੇਖ ਲਓ, ਚੈੱਕ ਕਰ ਲਓ। ਇੱਕ ਪਰਚੀ ਦਿਖਾਉਣੀ ਮੈਂ ਤੁਹਾਨੂੰ, ਵੈਸੇ ਦਿਖਾਉਣਾ। ALTO ਨਹੀਂ ਨਿਕਲਣ ਲੱਗੀ ਬਈ, ਕਿਤੇ ਕਹਿ ਦੋ ਵੀ ALTO ਨਿਕਲ ਗਈ, ALTO ਵਾਲਾ ਆਪਾਂ ਬਾਅਦ ਚ ਕੱਢਾਂਗੇ। ਆਹ ਦੇਖ ਲਓ ਵੀਰੇ, ਵਕੀਲ ਸਿੰਘ, ਤੇ ਆਹ ਪਰਚੀ ਆ, ਅਲੱਗ-ਅਲੱਗ ਹਰੇਕ ਬੰਦੇ ਨਾਮ ਦੀ ਪਰਚੀ ਆ। ਆਹ ਦੇਖ ਲਓ, ਚੈੱਕ ਕਰ ਲਓ। ਮਨ ਮੰਡ ਵਾਲਾ ਦੀਪ, ਮਨਦੀਪ। ਲਓ ਬਈ, ਜਿੱਥੋਂ ਕਹੋਗੇ ਉੱਥੋਂ ਚੱਕ ਦਾਂਗੇ ਪਰਚੀਆਂ।
ਬੰਦ ਕਰਦੇ ਦਾ ਸਹੀ ਕਰਦੇ।
ਜੱਸ ਸਿੰਘ ਚਾਲੀ ਅੜਤਾਲੀ।
ਆ YouTube channel ਤੇ ਲਾਈਵ ਚੱਲਦਾ ਪਿਆ ਮਿੱਤਰੋ, ਆ YouTube channel ਹੈ ਆਪਣਾ, ਇੱਥੇ ਲਾਈਵ ਚੱਲਦਾ ਪਿਆ P B ਤੇਰਾਂ ਕਾਰ Bazar, ਇਹ YouTube channel ਹੈ ਮਿੱਤਰੋ।
ਲੈ ਵੀਰੇ, ਆਹ ਚੈੱਕ ਕਰ ਲਓ। ਜੱਗੀ ਸਿੰਘ, ਜੱਗੀ ਸਿੰਘ, ਅਲੱਗ-ਅਲੱਗ ਬੰਦੇ, ਹਰੇਕ ਬੰਦੇ ਦੀ ਪਰਚੀ ਪਾਈ ਹੋਈ ਆ। ਬਾਕੀ ਜੇ ਤੁਸੀਂ ਕਹਿੰਦੇ ਹੋ ਵੀ ਚੱਕ ਦਈਏ ਹੁਣ ਆਪਾਂ
ਚੱਕ ਦਈਏ ਮਾੜਾ ਦੋ ਮਿੰਟ ਭਰਾਵਾਂ ਨੂੰ ਲਾਈਵ 'ਚ ਦੋ ਪੰਦਰਾਂ ਸੌ ਆ ਗਿਆ, ਦੋ ਹਜ਼ਾਰ ਕਰ ਦੋ YouTube ਤੇ, ਦੋ ਹਜ਼ਾਰ ਕਰ ਦੋ, ਵੇਖੀ ਜਾਓ ਝੱਟ ਫਿਰ।
ਨਾ, ਚਲੋ ਬਹੁਤ ਆ ਯਾਰ, ਬਹੁਤ ਆ, ਧੱਕਾ ਨਹੀਂ ਕਰਦੇ ਨਾ, ਬਹੁਤ ਆ, ਚੱਲ ਬਹੁਤ ਆ ਵੀਰੇ, ਸ਼ੁਕਰੀਆ, ਮਿਹਰਬਾਨੀ, ਤੁਹਾਡਾ ਬਹੁਤ ਪਿਆਰ ਆ, ਬਹੁਤ ਜ਼ਿਆਦਾ ਵੀਰੇ, ਤੁਹਾਡੇ ਨਾਲ ਇੰਨਾ ਧੱਕਾ ਨਹੀਂ ਕਰਦੇ, ਚੱਲ ਕੋਈ ਨਹੀਂ, ਐ ਤਾਂ ਕਾਹਨੂੰ ਬੋਲਣਾ ਆਪਾਂ ਨੇ। ਸੋ ਲੈ ਵੀ ਹੈਪੀ ਲੋਹੜੀ ਬਾਈ ਸਾਰਿਆਂ ਨੂੰ।
ਉਹ ਸਭ ਨੂੰ ਬੇਨਤੀ ਹੈ ਵੀ ਠੰਡ ਦਾ ਟਾਈਮ ਹੈ।
ਬਾਕੀ ਪਰਮਾਤਮਾ ਕਰੇ ਕਿਸੇ ਲੋੜਵੰਦ ਪਰਿਵਾਰ ਕੋਲੇ ਕਾਰ ਚਲੀ ਜਾਵੇ ਹਨਾ, ALTO. ਤੇ ਬਾਈ ਕਮੈਂਟ ਬਹੁਤ ਕੀਤੇ ਹੋਏ ਨੇ, ਤੁਹਾਡਾ ਸ਼ੁਕਰੀਆ, ਤੁਹਾਨੂੰ ਹੱਥ ਜੋੜ ਕੇ ਸ਼ੁਕਰੀਆ, ਤੁਹਾਡਾ ਧੰਨਵਾਦ ਆ ਬਾਈ, ਇੰਨਾ ਪਿਆਰ ਬਖਸ਼ਿਆ।
ਹਾਂ
ਸੋ ਹੈਪੀ ਲੋਹੜੀ ਵੀਰੇ ਸਾਰਿਆਂ ਨੂੰ। ਜੇ ਤੁਸੀਂ ਕਹਿੰਦੇ ਹੋ ਚੱਕਦੀ ਆਪਾਂ, ਇੱਧਰ ਆਇਆ ਪ੍ਰਦੀਪ,
ਆਨਿਆ ਬਸ ਤਿੰਨ ਸੌ ਰਹਿ ਗਿਆ, ਇਕਤਾਲੀ ਹਜ਼ਾਰ ਹੋਣ ਚ YouTube ਤੇ ਤਿੰਨ ਸੌ ਰਹਿ ਗਿਆ।
ਤਿੰਨ ਸੌ ਰਹਿ ਗਿਆ।
ਚੱਲ ਬਸ ਕਰ, ਕੋਈ ਚੱਕਰ ਨਹੀਂ, ਚੱਲ ਕੋਈ ਨਹੀਂ।
ਚਲੋ ਫਿਰ, ਚਲੋ ਵੀ ਮਿੱਤਰੋ, ਲਓ ਵੀ ਮਿੱਤਰੋ, ਕੈਮਰੇ ਕਰ ਲਓ ਫੋਕਸ ਤੇ ਹੁਣ ਦੇਖਦੇ ਆ ALTO ਕਿਹਦੇ ਜਾਂਦੀ। ਇੱਕ ਵਾਰੀ ਹਿਲਾ ਲਓ ਬਈ ਸਾਰਾ, ਹਿਲਾ ਲਓ।
ਲਓ ਬਈ ਹਲਾਲ।
ਨੰਬਰ ਤੇ ਨੇੜੇ ਲਿਆ, ਜ਼ੂਮ ਕਰ ਲੈ। ਹਾਂ ਕੱਢ ਲੈ
ਲਓ ਵੀ ALTO ਕੱਢਣ ਲੱਗਿਆ ਮਿੱਤਰੋ ਪਟਾਰੀ ਦੇ ਵਿੱਚੋਂ।
ALTO, ALTO ਫਲੈਸ਼ ਲਾ ਲੱਗੇ, ਫਲੈਸ਼ ਲਾ, ਫਲੈਸ਼ ਲਾ।
ਜਿਹਦਾ ਇੰਨਾ ਰੌਲਾ ਜਿਹਦਾ ਇੰਨਾ ਰੌਲਾ ਪਾ ਰੱਖਿਆ ਸੀਗਾ, ਉਹ ALTO ਆਪਾਂ ਹੁਣ ਕੱਢਣ ਲੱਗਿਆ ਤੁਹਾਡੇ ਸਾਹਮਣੇ। ਇੱਕ ਪਰਚੀ ਚੱਕਾਂਗੇ, ਕਿੱਥੋਂ ਚੱਕੀਏ ਬਾਈ?
ਵਿਚਾਲੋਂ ਜੀ ਚੱਕ ਲਓ ਹਲੇ ਕੇ,
ਕਮੈਂਟ ਕਰੋ ਕਿੱਧਰੋਂ ਚੱਕੀਏ, ਦੱਸੋ। ਇੱਕ ਵਾਰੀ ਕਮੈਂਟ ਕਰਿਓ ਕਿੱਥੋਂ ਚੱਕੀਏ ਪਰਚੀ, ਉੱਥੋਂ ਚੱਕ ਦਾਂਗੇ ਵੀਰੇ।
ਪਰਚੀ ਦੱਸੋ ਕਿੱਥੋਂ ਚੱਕੀਏ?
ਦੱਸੋ ਬਾਈ ਕਿਹੜੇ ਪਾਸੋਂ ਪਰਚੀ ਚੱਕੀ? ਆਹ ਦੇਖ ਲਓ, ਤੁਸੀਂ ਆਪੇ ਚੱਕ ਲਓ ਵੀਰੇ ਅੱਗੇ ਨਹੀਂ। ਆ ਜਾਓ ਆ ਜਾਓ ਆ ਜਾਓ, ਆਪੇ ਚੱਕ ਲਓ ਆ ਕੇ ਪਰਚੀ
ਹਲਾਈ ਚੱਲ, ਹਲਾਈ ਚੱਲ ਸੈਂਟਰ ਚੋਂ।
ਸੈਂਟਰ 'ਚੋਂ ਬਾਈ ਕਹਿੰਦੇ, ਸੈਂਟਰ 'ਚੋਂ।
ਬਾਈ ਕਹਿੰਦਾ ਕਿੱਥੋਂ ਪਰਚੀ ਚੱਕੀਏ ਬਾਈ ਦੱਸੋ।
ਸੈਂਟਰ ਚੋਂ
ਵਿਚਾਲੋਂ ਜੀ
ਨੀਚੇ ਤੋਂ ਬਾਈ ਕਹਿੰਦਾ, ਨੀਚੇ ਤੋਂ ਸੈਂਟਰ 'ਚੋਂ।
ਹੈ।
ਸੈਂਟਰ ਚੋਂ, ਸੈਂਟਰ ਚੋਂ।
ਅੱਛਾ ਨੀਚੇ ਲਓ ਬਾਈ, ਲੈ ਬਈ ਇੱਥੋਂ ਚੱਕਾਂਗੇ। ਲੈ
ਇੱਕ ਵਾਰੀ ਹਿਲਾ ਦੇ ਸਾਰਾ ਫਿਰ, ਇੱਕ ਵਾਰੀ ਹਿਲਾ ਦੇ, ਇੱਕ ਵਾਰੀ ਹਿਲਾ ਦੇ। ਕਹਿੰਦਾ ਅੱਜ ਕਿਸਮਤ ਬੰਦ ਪਈ ਐ ਵਿੱਚ ਪਟਾਰੀ ਦੇ, ਕਿਸਮਤ ਬੰਦ ਪਈ ਐ ਮਿੱਤਰੋ ਵਿੱਚ ਪਟਾਰੀ ਦੇ।
ਲਾ ਵੀ ਆਹ ਸੈਂਟਰ ਆ, ਠੀਕ ਆ। ਸੈਂਟਰ ਦੇ ਵਿੱਚੋਂ ਆਪਾਂ ਆਹ ਚੱਕ ਲੈਣੇ, ਠੀਕ ਆ।
ਅਮਰ ਜ਼ੂਮ ਕਰ ਲੈ।
ਆਹ ਲਾਸਟ ਵਾਲੀ ਇਹ ਆਹ ਦੇਖ ਲਓ ਵੀਰੇ।
ਆ ਆ ਚੱਕੀ ਆ ਬਾਈ।
ਆ ਲਓ ਵੀ ਮਿੱਤਰੋ, ਆ ALTO ਦਾ ਹੱਕਦਾਰ ਹੈ ਜਿਹੜਾ ਬਾਈ ਆ ਪਰਚੀ ਦਾ,
ਲਓ ਬਾਈ ਆਹ ALTO ਦਾ ਹੱਕਦਾਰ ਆਹ ਪਰਚੀ ਵਾਲਾ।
ਚੱਕੋ ਬਈ।
ਆਹ ALTO ਵੀਰੇ ਤੇਰੀ ਆ ਬਾਈ, ਦੇਖਦੇ ਹੁਣ ਤੇਰਾ ਨਾਮ ਕੀ ਹੈ ਇਹਦੇ ਚ। ਸਿੰਘ ਰੈਂਪੀ,
ਸਿੰਘ ਰੈਪੀ। ਸਿੰਘ ਰੈਪੀ ਦੀ ਅਸੀਂ ਆਈਡੀ ਕੱਢਦੇ ਆ, ਆਈਡੀ ਇੰਸਟਾਗ੍ਰਾਮ ਦੀ ਹੈ, ਸਿੰਘ ਰੈਪੀ।
ਤੇ ਇਹਦਾ ਨਾਂ ਹੋਣੀ
ਲਾਈਵ 'ਚ ਹੈਗਾ ਭਰਾ, ਪਹਿਲਾਂ ਲਾਈਵ 'ਚ ਦੇਖ ਲਈਏ।
ਸਿੰਘ ਰੈਂਪੀ ਨੂੰ ਨਿਕਲੀ ਆ ਬਾਈ ਨੂੰ। ਤੇ ਇਹਨੂੰ ਬਾਈ ਨੂੰ ਹੁਣੀ ਮੈਸੇਜ ਕਰ ਲਾਂਗੇ ਅਸੀਂ ਬਾਅਦ ਚ, ਕੋਈ ਬੰਦਾ ਫੇਕ ਆਈਡੀ ਬਣਾ ਕੇ ਨਾ ਸਾਨੂੰ ਕਹਿ ਦੇਵੇ ਬਾਈ।
ਇਹ ਸਿੰਘ ਰੈਪੀ ਨੂੰ ਨਿਕਲੀ ਆ ਬਾਈ। ਹਾਂ ਆ ਲਓ ਬਾਈ।
ਬਾਅਦ ਚ ਪਤਾ ਕੀ ਕਰਦੇ ਆ, ਜਦੋਂ ਕਮੈਂਟ 'ਚ ਨਾਮ ਨਿਕਲ ਜਾਂਦਾ ਵੀਰੇ, ਉਹਦੇ ਨਾਮ ਦੀ ਫੇਕ ਆਈਡੀ ਬਣ ਜਾਂਦੀ ਆ।
ਹਾਂ ਪਰ ਅਸੀਂ ਪੋਸਟਾਂ ਦੇਖਾਂਗੇ।
ਸੋ ਅਸੀਂ ਹੁਣੀ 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 ਅਸੀਂ ਲਾਈਵ ਕਰਾਂਗੇ, ਲਾਈਵ ਦੇ ਵਿੱਚ ਹੀ ਇਹਦਾ ਨਾਮ ਸਰਚ ਕਰਾਂਗੇ ਤੇ ਹੁਣੀ ਬਾਈ ਨੂੰ ਅਸੀਂ ਮਤਲਬ ਮੈਸੇਜ ਛੱਡਾਂਗੇ। ਬਾਅਦ ਚ ਸਾਨੂੰ ਪਤਾ ਲੱਗ ਜੂ। ਸਾਡਾ ਇੰਸਟਾਗ੍ਰਾਮ ਪੇਜ ਆ ਜਿਹੜਾ PB ਤੇਰਾ ਕਾਰ ਬਾਜ਼ਾਰ, ਉਹ ਵੀ ਫੋਲੋ ਕੀਤਾ ਹੋਊਗਾ ਬਾਈ ਦਾ, ਪੱਕਾ ਫੋਲੋ ਕੀਤਾ ਹੋਊਗਾ। ਹੁਣੀ ਸਰਚ ਕਰ ਲੈ ਪ੍ਰਦੀਪ। ਤੇ ਸਿੰਘ ਰੈਪੀ, ਰੈਪੀ ਨੂੰ ALTO ਨਿਕਲੀ ਬਾਈ, ਵਧਾਈਆਂ ਤੈਨੂੰ, ਹੈਪੀ ਲੋਹੜੀ। ਬਾਕੀ ਪਤਾ ਲੱਗੂਗਾ ਬਾਈ ਜਦੋਂ ਕਾਰ ਲੈਣ ਆਊਗਾ ਵੀ ਕਿੱਥੋਂ ਦਾ। ਸੋ ਕਾਰ ਨਿਕਲ ਗਈ, ਹੈਪੀ ਲੋਹੜੀ ਮੰਨ ਗਈ। ਸੋ ਬਹੁਤ ਬਹੁਤ ਪਿਆਰ ਦਿੱਤਾ, ਬਹੁਤ ਬਹੁਤ ਬਾਈ ਕਮੈਂਟ ਕੀਤੇ। ਜਿਹੜੇ ਮੇਰੇ ਭਰਾਵਾਂ ਨੂੰ ਨਹੀਂ ਨਿਕਲਿਆ ਉਹਨਾਂ ਲਈ ਸੌਰੀ ਹੈ ਵੀਰੇ।
ਰੇਂਚੀ ਦੇਖ ਰੇਂਚੀ
ਹਾਂ ਸਿੰਘ ਰੈਪੀ
ਆ ਗਿਆ ਬਾਈ।
ਆ ਗਿਆ ਬਾਈ, ਆ ਗਿਆ।
ਆ ਗਿਆ ਬਾਈ,
ਆਹ ਦੇਖ ਲਓ ਵੀਰੇ ਸਾਰਾ ਕੁਝ ਲਾਈਵ,
ਬਾਈ ਸੌ। ਹਾਂ ਆਹੀ ਆ ਬਾਈ, ਦੋਨੋਂ ਪੇਜ ਫੋਲੋ ਕੀਤੇ ਹੋਏ ਨੇ।
ਦੋਨੇ ਪੇਜ ਫੋਲੋ ਆ ਪਰਾਂ ਤੇ।
ਦੋਨੋਂ ਪੇਜ ਫੋਲੋ ਕੀਤੇ ਹੋਏ ਨੇ, ਜੈਨੂਅਨ ਪ੍ਰੋਫਾਈਲ ਆ ਇੱਥੇ।
ਇਹ ਆਹ ਬੰਦਾ ਇੱਥੇ ਆਹ ਬਾਈ ਜਿੱਤ ਗਿਆ ਬਾਈ ALTO.
ਮੈਨੂੰ ਲੱਗਦਾ ਬਾਈ ਹਨਾ ਲੋੜਵੰਦ ਕੋਲ ਹੀ ਪਹੁੰਚੀ ਮੈਨੂੰ ਲੱਗਦਾ ਹਨਾ।
ਹਾਂ ਮੈਨੂੰ ਆਪ ਲੱਗਦਾ ਬਾਈ ਗਾਣਾ ਨਹੀਂ ਚੱਲਣਾ।
ਕਾਪੀਰਾਈਟ ਵੱਜੂਗਾ। ਲਓ ਵੀ ਆਹ ਆਹ ਮਿੱਤਰ ਨੂੰ ਨਿਕਲੀ ALTO, ਸਿੰਘ ਰੈਪੀ ਨੂੰ
ਲਓ ਵੀ ਲੈ, ਸਾਰਾ ਕੁਝ ਪ੍ਰੂਫ ਆ ਤੁਹਾਡੇ ਸਾਹਮਣੇ, ਪਰਚੀਆਂ ਤੁਹਾਡੇ ਸਾਹਮਣੇ ਸੀਗੀਆਂ, ਐਡ ਵੀ ਤੁਹਾਡੇ ਸਾਹਮਣੇ ਆ, ਸਾਰਾ ਕੁਝ ਬਾਈ ਜਮਾਂ ਸ਼ਰੇਆਮ ਆ। ਤੇ ਅਗਲੇ ਮਹੀਨੇ ਦੀ ਤੇਰਾਂ ਤਰੀਕ ਨੂੰ ਆਪਾਂ ਦੱਸਿਓ, ਕਮੈਂਟ ਕਰਿਓ।
ਲੈ ਗਿਆ, ਕਹਿੰਦਾ ਸਿੰਘ ਰੈਪੀ ਦਾ ALTO
ਰੈਪੀ ਤਾਂ ਲੈ ਗਿਆ, ਕੋਈ ਨਾ ਬਾਈ, ਕੋਈ ਚੱਕਰ ਨਹੀਂ ਮੇਰੇ ਭਰਾਓ, ਮਣਕਰੇ ਰੈਪੀ ਲਾਈਵ ਵੀ ਨਾ, ਕੋਈ ਚੱਕਰ ਨਹੀਂ ਵੀਰੇ, ਤੁਸੀਂ ਵੀ ਬੁਰਾ ਨਾ ਮਨਾਇਓ।
ਲੈ ਗਿਆ। ਓਏ ਬਈ ਆਫਰ ਦਾ ਕੰਗ੍ਰੈਚੁਲੇਸ਼ਨ।
ਆਪਾਂ ਅਗਲੇ ਮਹੀਨੇ ਨਾ ਵੱਡੇ ਨਾਮ ਨਹੀਂ, ਛੋਟੇ ਨਾਮ ਕਰ ਦਾਂਗੇ ਯਾਰ, ਹਨਾ ਵੀ ਆਪਾਂ ਸੋਚਦੇ ਹਾਂ ਵੀ ਸਾਰੇ ਭਰਾਵਾਂ ਨੂੰ ਨਿਕਲਿਆ ਕਰੇ ਹਨਾ ਨਾਮ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ। ਸਾਡਾ ਜਿਹੜਾ YouTube channel ਆ ਇਹ ਸਬਸਕ੍ਰਾਈਬ ਕਰ ਲਿਓ ਭਰਾ ਬਣ ਕੇ, ਤੁਹਾਡੇ ਅੱਗੇ ਬੇਨਤੀਆਂ ਨੇ ਸਾਡੀਆਂ। ਤੇ ਆਪਾਂ ਤੁਹਾਡੇ ਲਈ ਵੱਡੇ ਵੱਡੇ ਛੋਟੇ ਛੋਟੇ ਆਫਰ ਲੈ ਕੇ ਆਇਆ ਕਰਾਂਗੇ। ਸਾਡਾ ਪੇਜ ਫੋਲੋ ਰੱਖਿਓ ਤੇ ਪਿਆਰ ਬਣਾਈ ਰੱਖਿਓ। ਤੇ ਕਮੈਂਟ ਬਾਈ ਇਹ ਨਾ ਹੋਵੇ ਵੀ ਸਾਨੂੰ ਕੱਲ੍ਹ ਨੂੰ ਕਮੈਂਟ ਨਾ ਕਰੋ, ਅੱਜ ALTO ਨਿਕਲੀ, ਕੱਲ੍ਹ ਨੂੰ ਵੀ ਸਵੇਰੇ ਵੀਡੀਓ ਪਾਵਾਂਗੇ।
ਹੋਰ ਵੀ ਕੁਝ ਲਿਆਵਾਂਗੇ ਅਗਲੀ ਤੇਰਾਂ ਤਰੀਕ ਨੂੰ।
ਤੇ ਅਸੀਂ ਪਤਾ ਕੀ ਕਰਦੇ ਹੁੰਦੇ, ਅਸੀਂ ਸਟਾਰਟਿੰਗ ਤੋਂ ਕਮੈਂਟ ਚੱਕਦੇ ਹੁੰਦੇ ਹਾਂ, ਜਿਹੜੇ ਬੰਦੇ ਪਹਿਲੇ ਦਿਨ ਤੋਂ ਕਮੈਂਟ ਕਰਦੇ ਨੇ ਹਨਾ। ਇਹ ਨਹੀਂ ਹੁੰਦਾ ਵੀ ਆਪਾਂ ਤੁਰਤ ਦਾ ਲੇਪਾ ਦੇਖਦੇ ਹਾਂ, ਜਿਹੜੇ ਬੰਦੇ ਸਟਾਰਟਿੰਗ ਤੋਂ ਕਮੈਂਟ ਕਰਦੇ ਨੇ ਆਪਾਂ ਉਹਨਾਂ ਦੇ ਨਾਮ ਲਿਖਦੇ ਹੁੰਦੇ ਆ। ਸੋ ਜਿਹੜੇ ਸਾਰੀਆਂ ਵੀਡੀਓ ਚੱਕ ਲੈਂਦੇ ਹੁੰਦੇ ਆ। ਸੋ ਸਿੰਘ ਰੈਪੀ ਨੂੰ ਤਾਂ ਨਿਕਲ ਗਈ ALTO, ਤੇ ਬਈ ਤੁਹਾਨੂੰ ਵੀ ਨਿਕਲ ਜੂਗਾ, ਕੋਈ ਚੱਕਰ ਨਹੀਂ, ਆਪਣਾ ਕਿਹੜਾ ਮੁੱਕ ਗਿਆ। ਸੋ ਹੈਪੀ ਲੋਹੜੀ ਮੁਬਾਰਕਾਂ, ਸਤਿ ਸ੍ਰੀ ਅਕਾਲ। PB ਤੇਰਾਂ Car Bazar Moonak.
ਹਾਂਜੀ।